ਅੱਜ ਤੁਹਾਨੂੰ ਲੁਧਿਆਣਾ ਦੇ ਬਾਰ੍ਹਵੀਂ ਚ ਪੜ੍ਹਦੀ ਬੱਚੀ ਨਾਲ ਮਿਲਾਵਾਂਗੇ, ਜਿਹੜੀ ਕਿ ਬੋਲਰ ਵੀ ਹੈ ਤੇ ਅੱਛੀ ਕ੍ਰਿਕਟਰ, ਬੈਟਿੰਗ ਵੀ ਕਰਦੀ ਹੈ। ਕਿੰਨੀ ਚਿਰ ਤੋਂ ਬੈਟਿੰਗ ਕਰਦੀ ਹੈ, ਕਿੱਦਾਂ ਇਸ ਲਾਈਨ ਦੇ ਵਿੱਚ ਆਈ ਹੈ, ਕਿਵੇਂ ਬੈਟਿੰਗ ਬੋਲਿੰਗ ਦੇ ਵਿੱਚ ਹਿੱਸਾ ਨੇ ਲਿਆ। ਪਹਿਲਾਂ ਅਸੀਂ ਕੋਚ ਸਾਹਿਬ ਨਾਲ ਗੱਲ ਕਰਾਂਗੇ। ਅ, ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਜੀ ਅਮਨਦੀਪ ਸਿੰਘ।
ਸਰ, ਤੁਹਾਡਾ ਸਟੂਡੈਂਟ ਹੈ, ਕਿੰਨੀ ਚਿਰ ਤੋਂ ਪ੍ਰੈਕਟਿਸ ਕਰ ਰਹੀ ਹੈ?
ਇਹ ਜੀ ਤੁਸੀਂ ਲਗਾ ਕੇ ਚੱਲੋ ਕਿ ਨੌਂ ਸਾਲ ਹੋ ਗਏ, ਨੌਂ ਦਸ ਸਾਲ ਹੀ ਹੋ ਗਏ ਆਲਮੋਸਟ ਇਹਨੂੰ ਪ੍ਰੈਕਟਿਸ ਕਰਦੇ ਨੂੰ। ਇਹਨੇ ਪਹਿਲਾਂ ਐਜ਼ ਏ ਐਥਲੀਟ ਸਟਾਰਟ ਕੀਤਾ ਸੀ ਤੇ then ਆਫਟਰਵਰਡਸ ਅਸੀਂ ਸਕੂਲ ਗੇਮਸ ਦੇ ਵਿੱਚ ਐਥਲੈਟਿਕਸ ਦੇ ਨਾਲ ਇੱਕ ਗੇਮ ਹੋਰ ਕਰ ਸਕਦੇ ਮੇਜਰ, ਤਾਂ ਫਿਰ ਇਹਨੂੰ ਮੈਂ ਨਾਲ ਕ੍ਰਿਕਟ ਸ਼ੁਰੂ ਕਰਵਾ ਦਿੱਤੀ ਸੀ।
ਤੇ ਸਰ, ਜੇ ਕ੍ਰਿਕਟ ਦੀ ਗੱਲ ਕਰੀਏ ਕਿ ਹੁਣ ਸਿਲੈਕਸ਼ਨ ਦੀ ਗੱਲ ਕਰੀਏ, ਹੁਣ ਕਿੱਥੇ ਕਿੱਥੇ ਖੇਡ ਕੇ ਆਈ ਹੈ, ਕਿਹੜੇ ਕਿਹੜੇ ਮੈਡਲ ਜਿੱਤ ਕੇ ਆਈ ਹੈ ਤੇ ਪਹਿਲਾਂ ਕਿਹੜੀ ਗੇਮ 'ਚ ਹਿੱਸਾ ਲਿੱਤਾ ਸੀ ਉਹਨੇ?
ਸਭ ਤੋਂ ਪਹਿਲਾਂ ਜੀ ਮੈਂ ਜਿਵੇਂ ਤੁਹਾਨੂੰ ਦੱਸਿਆ, ਇਹਨੇ ਐਥਲੈਟਿਕਸ 'ਚ ਸਟਾਰਟ ਕੀਤਾ ਸੀ ਤੇ ਉੱਥੇ ਵੀ ਇਹਨੇ ਬਹੁਤ ਹੀ ਕਹਿ ਲਓ ਕਿ ਐਕਸਟਰਾ ਆਰਡੀਨਰੀ ਪਰਫਾਰਮ ਕੀਤਾ। ਔਰ ਇਹਦੇ ਤੁਹਾਨੂੰ ਕੁਝ ਵੀਡੀਓਜ਼ YouTube ਤੇ ਪਏ ਹੋਣਗੇ ਕਿ ਜਦ ਇਹ ਜਿੱਤਦੀ ਸੀ ਨਾ, ਇਹਦਾ ਮਾਰਜਨ ਬਹੁਤ ਜ਼ਿਆਦਾ ਹੁੰਦਾ ਸੀ। ਇਹ ਬੈਸਟ ਐਥਲੀਟ ਹੀ ਆਈ ਹੈ ਸ਼ੁਰੂ ਤੋਂ ਇਹ, ਜਦ ਇਹਨੇ ਕੈਰੀਅਰ ਆਪਣਾ ਸ਼ੁਰੂ ਕੀਤਾ ਹੈ। Then ਆਫਟਰਵਰਡਸ ਜਦ ਕ੍ਰਿਕਟ ਸ਼ੁਰੂ ਹੋਈ, ਉੱਥੇ ਵੀ ਇਹਨੇ ਐਜ਼ ਏ ਮਤਲਬ ਫਾਸਟ ਬੋਲਰ ਸਟਾਰਟ ਕੀਤਾ ਸੀ ਤੇ ਬਹੁਤ ਹੀ ਅੱਛਾ ਇਹਨੇ ਪੀ ਸੀ ਏ ਦੇ ਮੈਚਾਂ 'ਚ ਸਕੂਲ ਸਟੇਟ ਖੇਡੀ ਹੈ ਜੀ, ਇਹ ਸਕੂਲ ਨੈਸ਼ਨਲ ਖੇਡੀ ਹੈ ਜੀ, ਡੀ ਏ ਵੀ ਸਾਡੇ ਟੂਰਨਾਮੈਂਟ ਹੁੰਦੇ ਨੇ, ਉਹ ਸਾਰਿਆਂ ਦੇ ਵਿੱਚ ਇਹਨੇ ਐਕਸਟਰਾਆਰਡਨਰੀ ਪਰਫਾਰਮ ਕੀਤਾ।
ਇੱਕ ਪਾਸੇ ਐਥਲੈਟਿਕ ਐਥਲੈਟਿਕ ਗੇਮ ਹੈ, ਇੱਕ ਪਾਸੇ ਕ੍ਰਿਕਟ ਹੈ, ਮੈਨੇਜ ਕਿੱਦਾਂ ਤੁਸੀਂ ਕਰਦੇ ਹੋ? ਬੱਚਾ ਪ੍ਰੈਕਟਿਸ ਕਿਵੇਂ ਕਰ ਰਿਹਾ, ਮੈਨੇਜ ਕਿਵੇਂ ਕਰ ਰਿਹਾ?
ਦੇਖੋ ਜੀ, ਕ੍ਰਿਕਟ ਜਿਹੜੀ ਹੈ ਅੱਜ ਕੱਲ੍ਹ ਉਹ ਕ੍ਰਿਕਟ ਨਹੀਂ ਰਹੀ ਕਿ ਤੁਸੀਂ ਮਤਲਬ ਇੱਕ ਜਸਟ ਬੈਟਿੰਗ ਔਰ ਬੋਲਿੰਗ ਕੀਤੀ ਔਰ ਤੁਸੀਂ ਘਰ ਚਲੇ ਗਏ। ਤਰ੍ਹਾਂ ਤਰ੍ਹਾਂ ਦੇ ਟੈਸਟ ਆ ਚੁੱਕੇ ਨੇ ਜਿਨ੍ਹਾਂ ਲਈ ਤੁਹਾਨੂੰ ਫਿਟਨੈਸ ਆਪਣੀ ਟੌਪ ਲੈਵਲ ਤੇ ਰੱਖਣੀ ਹੀ ਪੈਂਦੀ ਹੈ। Being as a fast bowler ਤੁਹਾਨੂੰ ਯੋ ਯੋ ਟੈਸਟ ਕਲੀਅਰ ਕੀਤੇ ਬਿਨਾਂ ਤੁਸੀਂ ਅੱਗੇ ਪਰਫਾਰਮ ਨਹੀਂ, ਆਪਣਾ ਸਿਲੈਕਟ ਨਹੀਂ ਹੋ ਸਕਦੇ, ਤੇ ਫਿਟਨੈਸ ਤਾਂ ਕੰਪਲਸਰੀ ਹੀ ਹੋ ਚੁੱਕੀ ਹੈ। ਤੇ ਆਲਰੇਡੀ ਇਹ ਪਹਿਲਾਂ ਕਰ ਲਈ ਸੀ, ਅਸੀਂ ਉਹਨੂੰ ਅੱਗੇ ਨਾਲ ਥੋੜ੍ਹੇ ਕੁਝ ਚੀਜ਼ਾਂ ਹੋਰ ਜੋੜ ਦਿੱਤੀਆਂ ਤੇ ਨਾਲ ਦੀ ਨਾਲ ਉਹਨਾਂ ਨੂੰ ਕੰਟੀਨਿਊ ਕੀਤਾ।
ਅੱਛਾ, ਤੇ ਹੁਣ ਕਿਹੜੀ ਗੇਮ ਇਹ ਲੇਟੈਸਟ ਕਿਹੜੀ ਗੇਮ ਖੇਡ ਕੇ ਆਈ ਹੈ? ਜੇ ਕ੍ਰਿਕਟ ਦੀ ਗੱਲ ਕਰੀਏ, ਬੋਲਿੰਗ ਦੀ, ਬੋਲਿੰਗ ਦੇ ਵਿੱਚ ਵੀ ਅੱਛਾ ਬੋਲਿੰਗ ਕਰਦੀ ਹੈ, ਬੈਟਿੰਗ ਖੇਡਦੀ ਹੈ, ਲੇਟੈਸਟ ਕਿਹੜਾ ਮੈਡਲ ਜਿੱਤ ਕੇ ਆਈ ਹੈ ਕ੍ਰਿਕਟ ਦੇ ਵਿੱਚ, ਉਹ ਕਿੱਥੇ ਖੇਡ ਕੇ ਆਈ ਹੈ?
ਦੇਖੋ ਜੀ, ਆ ਸਕੂਲ ਸਟੇਟ ਹੋਈ ਸੀ ਉਹਨੇ ਥੋੜ੍ਹੇ ਦਿਨ ਪਹਿਲਾਂ ਮੋਹਾਲੀ, ਉੱਥੇ ਲੁਧਿਆਣੇ ਦੀ ਟੀਮ ਦੀ ਕਪਤਾਨ ਸੀਗੀ ਤੇ ਉੱਥੇ ਬਹੁਤ ਅੱਛੀ ਇਹਨੇ ਜਿਹੜੀ ਪਰਫਾਰਮੈਂਸ ਦਿੱਤੀ ਬੈਟ ਨਾਲ ਵੀ ਔਰ ਬੋਲਿੰਗ ਨਾਲ ਵੀ, ਤੇ ਉੱਥੇ ਸਵਾ ਕੁ ਸੌ ਨੇ ਰਨ ਬਣਾਇਆ, ਇੱਕ ਵਾਰ ਆਊਟ ਹੋਈ ਪੂਰੇ ਟੂਰਨਾਮੈਂਟ 'ਚ ਓਪਨ ਤੇ ਬੈਟਿੰਗ ਕਰਦੇ ਹੋਏ, ਔਰ ਚਾਰ ਮੈਚਾਂ ਦੀਆਂ ਅੱਠ ਵਿਕਟਾਂ ਸੀ। Then ਆਫਟਰਵਰਡਸ ਇਹਦੀ ਨੈਸ਼ਨਲ ਚੈਂਪੀਅਨਸ਼ਿਪ ਸਿਲੈਕਸ਼ਨ ਹੋਈ, ਉੱਥੇ ਅਹਿਮਦਾਬਾਦ ਉੱਥੇ ਖੇਡ ਕੇ ਆਈ ਹੈ। ਤੇ ਉਸ ਤੋਂ ਨਾਲ ਇਹਨੇ ਐਥਲੈਟਿਕਸ ਦੇ ਜਿਹੜੇ ਟੂਰਨਾਮੈਂਟਸ ਹੋਏ ਨੇ, ਆਪਣੀ ਸਕੂਲ ਸਟੇਟ ਵੀ ਹੋਈ ਹੈ, ਉੱਥੇ ਪਾਰਟੀਸਪੇਟ ਕੀਤਾ, ਸੰਗਰੂਰ ਹੋਈ ਸੀ, ਇੱਥੋਂ ਇਹ ਆਪਣੇ ਗੋਲਡ ਮੈਡਲ ਜਿੱਤੀ ਹੈ ਦੋ ਸੌ ਚਾਰ ਸੌ ਮੀਟਰ 'ਚ। Then ਆਫਟਰਵਰਡਸ ਹੁਣ ਕੱਲ੍ਹ ਸੋਧਿਆ ਖਤਮ ਹੋਈ ਹੈ ਪਰਸੋਂ, ਉੱਥੇ ਬੈਸਟ ਐਥਲੀਟ ਦੀ ਟਰੋਫੀ ਜਿੱਤੀ।
ਜੀ, ਬੇਟੀ ਵੀ ਸਾਡੇ ਨਾਲ ਮੌਜੂਦ ਹੈ, ਇਹਨਾਂ ਵੀ ਗੱਲਬਾਤ ਕਰਾਂਗੇ। ਅ, ਬੇਟੇ, ਕੀ ਨਾਮ ਹੈ ਤੁਹਾਡਾ?
ਹਰਸ਼ਿਕਾ ਧਾਮੀ।
ਅੱਛਾ, ਅ, ਕਿੰਨੀ ਏਜ ਹੈ ਤੇ ਕਿੰਨੀ ਚਿਰ ਤੋਂ ਤੁਸੀਂ ਪ੍ਰੈਕਟਿਸ ਕਰ ਰਹੇ ਹੋ?
ਔਰ ਮੇਰੀ ਸਤਾਰਾਂ ਸਾਲ ਦੀ ਉਮਰ ਹੈ ਅਤੇ ਜਦ ਮੈਂ ਥਰਡ ਸਟੈਂਡਰਡ ਸੀਗੀ ਤਦ ਦੀ ਮੈਂ ਖੇਡ ਰਹੀ ਹਾਂ।
ਅੱਛਾ ਅੱਛਾ, ਤੁਸੀਂ ਪਹਿਲਾਂ ਐਥਲੈਟਿਕ ਦੇ ਵਿੱਚ ਵੀ ਤੁਸੀਂ ਗੇਮ ਕਰ ਰਹੇ ਹੋ, ਹੁਣ ਕ੍ਰਿਕਟ ਦੇ ਵਿੱਚ ਵੀ ਤੁਸੀਂ ਬੋਲਿੰਗ ਕਰਦੇ ਹੋ, ਬੈਟਿੰਗ ਵੀ ਕਰਦੇ ਹੋ।
ਸਪੋਰਟਸ।
ਮੈਨੇਜ ਕਿੱਦਾਂ ਕਰਦੇ ਹੋ? ਅ, ਪਹਿਲਾਂ ਐਥਲੈਟਿਕ ਖੇਡਦੇ ਸੀ ਤੁਸੀਂ, ਮੈਨੇਜ ਕਿੱਦਾਂ ਕਰਦੇ ਪੂਰਾ?
ਉਹ ਮੈਨੇਜ ਹੋ ਜਾਂਦੀ ਕਿਉਂਕਿ ਫਿਟਨੈਸ ਤਾਂ ਦੋ ਦੋਨੋਂ ਗੇਮਾਂ ਲਈ ਜ਼ਰੂਰੀ ਹੈ। ਐਥਲੈਟਿਕਸ ਤਾਂ ਮੇਨ ਫਿਟਨੈਸ ਹੀ ਹੈ, ਤਾਂ ਮੈਨੇਜ ਤਾਂ ਹੋ ਜਾਂਦੀ ਹੈ, ਇੰਨੀ ਕੋਈ ਗੱਲ ਨਹੀਂ ਹੈ।
ਹੂੰ। ਅੱਛਾ, ਕ੍ਰਿਕਟ ਦੀ ਗੱਲ ਕਰੀਏ, ਬੋਲਿੰਗ ਤੁਸੀਂ ਕਹਾ ਕਰਦੇ ਸੀਗੇ ਤੇ ਲੇਟੈਸਟ ਤੁਸੀਂ ਕਿਹੜਾ ਮੈਚ ਖੇਡ ਕੇ ਆਏ ਹੋ ਤੇ ਕਿੱਥੇ ਸਿਲੈਕਸ਼ਨ ਹੋਈ ਸੀ ਤੁਹਾਡੀ?
ਲੇਟੈਸਟ ਹਜੇ ਸਟੇਟ ਹੋਈ ਸੀ ਮੋਹਾਲੀ, ਸਕੂਲੀ ਸਟੇਟ, ਉੱਥੇ ਖੇਡ ਕੇ ਆਈ ਹਾਂ ਅਤੇ ਉਹ ਤੋਂ ਬਾਅਦ ਨੈਸ਼ਨਲ ਦੇ ਕੈਂਪ ਵਗੈਰਾ ਲੱਗੇ ਸੀ ਫਰੀਦਕੋਟ, ਉਹ ਤੋਂ ਬਾਅਦ ਉੱਥੇ ਖੇਡ ਕੇ ਆਏ ਸੀ ਅਸੀਂ। ਅਹਿਮਦਾਬਾਦ ਜਾ ਕੇ ਆਏ ਹਾਂ ਹਜੇ, ਉੱਥੇ ਮੈਚਿਸ ਸੀਗੇ, ਉੱਥੇ ਜਾ ਕੇ ਆਏ ਹਾਂ।
ਅੱਛਾ, ਤੇ ਪ੍ਰੈਕਟਿਸ ਕਿੰਨੇ ਤੋਂ ਕਿੰਨੇ ਕਰਦੇ ਹੋ ਤੁਸੀਂ? ਸਕੂਲ 'ਚ ਵੀ ਪੜ੍ਹਦੇ ਹੋ, ਪੜ੍ਹਾਈ 'ਚ ਵੀ ਧਿਆਨ ਦੇਣਾ ਪੈਂਦਾ ਵਾ, ਪ੍ਰੈਕਟਿਸ ਦੇ ਵਿੱਚ ਕਿੰਨਾ ਟਾਈਮ ਕੱਢਦੇ ਹੋ? ਸਕੂਲ ਦੇ ਵਿੱਚ ਵੀ ਕਿਵੇਂ ਕੁ ਟਾਈਮ ਕੱਢਦੇ ਹੋ ਤੁਸੀਂ?
ਸਵੇਰੇ ਤਾਂ ਆ ਜਾਈਦਾ ਇੱਥੇ ਦਸ ਕੁ ਵਜੇ, ਇੱਥੇ ਫਿਰ ਤਿੰਨ, ਸਾਢੇ ਤਿੰਨ, ਚਾਰ ਵੱਜ ਜਾਂਦੇ ਨੇ ਪ੍ਰੈਕਟਿਸ ਕਰਦੇ ਕਰਦੇ। ਫਿਰ ਘਰੇ ਜਾ ਕੇ ਥੋੜ੍ਹਾ ਰੈਸਟ ਕਰਕੇ ਪੜ੍ਹ ਪੜ੍ਹਾ ਪੜ੍ਹ ਪੁੜ੍ਹ ਕੇ ਫਿਰ ਉਹ ਤੋਂ ਬਾਅਦ ਫਿਰ ਥੋੜ੍ਹਾ ਕੰਮ ਹੁੰਦਾ ਜਿਹੜਾ ਕਰਨ ਦਾ, ਉਹ ਕਰੀਦਾ ਘਰੇ ਜਾ ਕੇ, ਮਤਲਬ ਡਰਿਲਸ ਵਗੈਰਾ ਜਿਹੜੀਆਂ ਹੋ ਗਈਆਂ।
ਹੂੰ ਹੂੰ। ਅੱਛਾ, ਨੈਸ਼ ਨੈਸ਼ਨਲ ਤੁਸੀਂ ਅ, ਖ- ਖੇਡ ਕੇ ਆਏ ਹੋ ਹੁਣ ਲੇਟੈਸਟ ਤੁਸੀਂ, ਹਨਾ? ਤੇ ਅੱਗੇ ਕੀ ਸੁਪਨਾ ਵਾ, ਅੰਡਰ ਨਾਈਨਟੀਨ ਜਾਂ ਅੱਗੇ ਕਿੱਥੇ ਜਾ ਕਿੱਥੇ ਤੱਕ ਜਾਣਾ ਚਾਹੁੰਦੇ ਹੋ ਤੁਸੀਂ?
ਮੇਰਾ ਤਾਂ ਇਹੀ ਸੁਪਨਾ ਕਿ ਮੈਂ ਇੰਡੀਆ ਖੇਲਾਂਗੀ ਇੱਕ ਦਿਨ।
ਇੰਡੀਆ ਖੇਲਣਾ, ਠੀਕ ਹੈ।
ਹਾਂਜੀ।
ਅੱਛਾ, ਡਾਈਟ ਕੀ ਰੱਖਦੇ ਹੋ ਹੁਣ? ਜਿਵੇਂ ਤੁਹਾਡੀ ਉਮਰ ਹੈ ਸਤਾਰਾਂ ਸਾਲ ਦੀ ਤੁਹਾਡੀ ਉਮਰ ਹੈ, ਡਾਈਟ ਕਿੱਦਾਂ ਰੱਖਦੇ ਹੋ? ਪੜ੍ਹਦੇ ਵੀ ਹੋ, ਧਿਆਨ ਵੀ ਦੇਣਾ ਪੈਂਦਾ, ਗੇਮ ਵੀ ਖੇਡਦੇ ਹੋ, ਡਾਈਟ ਕਿੱਦਾਂ, ਪ੍ਰੈਕਟਿਸ ਵੀ ਕਰਦੇ ਹੋ, ਡਾਈਟ ਵਿੱਚ ਕੀ ਖਾਂਦੇ ਹੋ ਤੁਸੀਂ?
ਡਾਈਟ 'ਚ ਜੇ ਅੰਡੇ ਹੋ ਗਏ, ਦੁੱਧ, ਪਨੀਰ, ਦਾਲਾਂ ਵਗੈਰਾ, ਚਿਕਨ ਵਗੈਰਾ, ਇਹ ਸਭ ਜ਼ਰੂਰੀ ਖਾਣਾ ਰੋਜ਼।
ਹੂੰ। ਅੱਛਾ, ਮਾ ਮਾਦਰ ਜਿਹੜੇ ਮਾਤਾ ਪਿਤਾ ਉਹ ਉਹ ਕਿੱਦਾਂ ਕਹਿੰਦੇ ਨੇ ਵੀ ਕਿੱਦਾਂ ਉਹ ਗੱਲਬਾਤ ਕਰਦੇ ਨੇ? ਜਿਵੇਂ ਕਹਿੰਦੇ ਹੋਣੇ ਤੁਸੀਂ ਅ, ਪੜ੍ਹਾਈ ਵੀ ਕਰਦੇ ਹੋ, ਨਾਲ ਕ੍ਰਿਕਟ ਵੀ ਖੇਡਦੇ ਹੋ, ਮਾਤਾ ਪਿਤਾ ਦਾ ਕਿੱਦਾਂ ਦਾ ਸਹਿਯੋਗ ਰਹਿੰਦਾ ਤੁਹਾਨੂੰ?
ਮ ਮਾਤਾ ਪਿਤਾ ਜੀ ਬਹੁਤ ਸਪੋਰਟਿਵ ਨੇ, ਘਰੋਂ ਬਹੁਤ ਚੰਗੀ ਸਪੋਰਟ ਹੈ। ਕਿਸੇ ਨੇ ਕਦੇ ਐਵੇਂ ਨਾ ਨਹੀਂ ਕੀਤੀ ਸਪੋਰਟਸ ਲਈ ਵੀ, ਤਾਂ ਸਟੱਡੀਜ਼ 'ਤੇ ਵੀ ਕਦੇ ਪ੍ਰੈਸ਼ਰ ਨਹੀਂ ਪਾਇਆ ਕਿ ਜ਼ਿਆਦਾ ਪੜ੍ਹ। ਠੀਕ, ਮਤਲਬ ਸਪੋਰਟ ਚੰਗੀ ਹੈ।
ਸਪੋਰਟ ਚੰਗੀ ਹੈ।
ਹਾਂਜੀ।
ਆਪਣਾ ਮਤਲਬ ਕਿਹਨੂੰ ਦੇਖ ਕੇ ਤੁਸੀਂ, ਇੱਕ ਆਈਡਲ ਹੁੰਦਾ ਬੰਦੇ ਦੇ ਮਨ ਦੇ ਵਿੱਚ, ਕਿਹਨੂੰ ਦੇਖ ਕੇ ਤੁਸੀਂ ਆਹ ਕ੍ਰਿਕਟ ਦੇ ਮੈਚ ਵਿੱਚ ਆਏ ਹੋ, ਕ੍ਰਿਕਟ ਦੀ ਗੇਮ ਵਿੱਚ ਆਏ ਹੋ, ਬੋਲਿੰਗ ਕਰਾਉਂਦੇ ਹੋ ਤੁਸੀਂ, ਬੈਟਿੰਗ ਵੀ ਨਾਲ ਕਰਦੇ ਹੋ?
ਨਹੀਂ, ਕ੍ਰਿਕਟ ਦਾ ਐਸਾ ਗਲੀ 'ਚ ਛੋਟੇ ਹੁੰਦੇ ਖੇਡਦੇ ਸ਼ੌਂਕ ਪੈ ਗਿਆ ਸੀ, ਫਿਰ ਇੱਥੇ ਸਰ ਨੇ ਪੁੱਛਿਆ ਸੀ ਤਾਂ ਜੁਆਇਨ ਕਰ ਲਈ ਸੀ, ਸਰ ਨੇ ਹੀ ਕਰਾਈ ਸੀ।
ਸਰ ਨੇ ਕਰਾਈ। ਸਰ ਬੇਟੀ ਕਹਿੰਦੇ ਸਰ ਨੇ ਕਰਾਈ ਸੀਗੀ, ਹੁਣ ਨੈਸ਼ਨਲ ਖੇਡ ਕੇ ਆਈ ਹੈ, ਹੁਣ ਅੰਡਰ ਨਾਈਨਟੀਨ ਜਾਣ ਦਾ ਸੁਪਨਾ, ਇੰਡੀਆ ਵੀ ਮੈਚ ਖੇਡਣ ਦਾ ਸੁਪਨਾ, ਚਲੋ ਅੱਗੇ ਅੱਗੇ ਚਲੋ ਬੇ- ਬੇਟੀ ਵਧੂ, ਕਿੱਦਾਂ ਦਾ ਤੁਹਾਡੇ ਵੱਲੋਂ ਕਿੱਦਾਂ ਸਪੋਰਟ ਰਹੂਗਾ?
ਮੇਰੇ ਵੱਲੋਂ ਤਾਂ ਜੀ ਜੇ ਕਹਿ ਲਓ ਕਿ ਚੌਵੀ ਸੱਤ ਹੀ ਸਪੋਰਟ ਹੈ ਇਹਨਾਂ ਨੂੰ।
ਹੂੰ
ਹੁਣ ਅਰਾਧਿਆ ਵੀ ਉੱਥੇ ਗਿਆ ਹੋਇਆ ਜੇ ਵਰਲਡ ਕੱਪ ਖੇਲਣ, ਤੇ ਉਹਦਾ ਉੱਥੇ ਦਾ ਆਪਣੇ ਦਾ ਸਾਢੇ ਤਿੰਨ ਘੰਟੇ ਦਾ ਫਰਕ ਹੈ, ਤੇ ਉਹ ਜਦ ਮੇਰੇ ਨਾਲ ਉਹਨੇ ਡੇਲੀ ਗੱਲ ਕਰਨੀ ਹੁੰਦੀ ਇੱਕ ਘੰਟਾ, ਤੇ ਉਹ ਰਾਤ ਨੂੰ ਮੇਰੇ ਨੂੰ ਇੱਕ ਵਜੇ ਮੈਂ ਉਹਨਾਂ ਗੱਲ ਕੀਤੇ ਬਿਨਾਂ ਮੈਂ ਸੌਂਦਾ ਨਹੀਂ।
ਹੂੰ ਹੂੰ ਹੂੰ
ਤੇ ਉਹਨੇ ਦੇਖ ਲਓ ਵੀ ਕਿੰਨਾ ਸਪੋਰਟ ਹੋਊਗਾ ਮੇਰਾ।
ਹੂੰ ਹੂੰ
ਇਹ ਤਾਂ ਕਹਿ ਲਓ ਕਿ ਚੌਵੀ ਘੰਟੇ ਇਹਨਾਂ ਲਈ ਕੁਛ ਨਾ ਕੁਛ ਮੈਂ ਸੋਚਦਾ ਹੀ ਰਹਿੰਦਾ ਕਿ ਇਹ ਕਿੱਦੋਂ ਕਿੱਦਾਂ ਕਿੱਦਾਂ ਇਹਨਾਂ ਦੀ ਬੈਟਰਮੈਂਟ ਹੋ ਸਕੇ।
ਹਾਂ
ਤੇ ਮੇਰੀ ਡਿਊਟੀ ਤੁਸੀਂ ਲਾ ਕੇ ਚੱਲੋ ਕਿ ਬਾਰਾਂ ਮਹੀਨੇ ਤੀਹ ਦਿਨ ਔਰ ਚੌਵੀ ਸੱਤ ਦੀ ਹੀ ਹੈ।
ਜੀ ਬਿਲਕੁਲ, ਅਸੀਂ ਕੋਚ ਸਾਹਿਬ ਨਾਲ ਵੀ ਗੱਲਬਾਤ ਕੀਤੀ ਤੇ ਹਰਸ਼ਿਕਾ ਬੇਟੀ ਨਾਲ ਵੀ ਗੱਲਬਾਤ ਕੀਤੀ, ਜਿਹੜੀ ਕਿ ਬੋਲਿੰਗ ਕਰਦੀ ਹੈ, ਪ੍ਰੈਕਟਿਸ ਕਰਦੀ ਹੈ, ਬੈਟਿੰਗ ਦੇ ਵਿੱਚ ਵੀ ਪ੍ਰੈਕਟਿਸ ਕਰਦੀ ਹੈ, ਨੈਸ਼ਨਲ ਵੀ ਖੇਡ ਕੇ ਹਟੀ ਹੈ ਤੇ ਹੁਣ ਇਹਦਾ ਸੁਪਨਾ ਇੰਡੀਆ ਦੇ ਮੈਚ ਵਿੱਚ ਖੇਡਿਆ ਜਾਵੇ, ਅੰਡਰ ਨਾਈਨਟੀਨ ਮੈਚ ਵੀ ਖੇਡਣ ਦਾ ਇਹਦਾ ਸੁਪਨਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।